ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਵਿਲੇ ਰਹਿ ਰਸ ਸਾਹਿਬ ਦੇ ਪਾਠ ਤੋਂ ਬਾਅਦ ਹੋਈ ਆਤਿਸ਼ਵਾਜੀ ਨੇ ਮਾਹੌਲ ਨੂੰ ਅਲੌਕਿਕ ਰੂਪ ਦੇ ਦਿੱਤਾ ਦਰਬਾਰ ਸਾਹਿਬ ਜਦੋਂ ਰੰਗ ਬਰੰਗੀ ਚਮਕਦਾਰ ਰੌਸ਼ਨੀ ਨਾਲ ਰਾਤ ਦੇ ਆਸਮਾਨ 'ਚ ਚਮਕਿਆ ਤਾਂ ਹਜ਼ਾਰਾਂ ਸੰਗਤਾਂ ਨੇ ਸ਼ਰਧਾ ਭਰੇ ਅੱਖਾਂ ਨਾਲ ਇਸ ਦ੍ਰਿਸ਼ ਨੂੰ ਆਪਣੇ ਦਿਲਾਂ ਦੇ ਵਿੱਚ ਸਾਂਭ ਲਿਆ ਆਤਿਸ਼ਵਾਜੀ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਦੇ ਕਿਨਾਰੇ ਅਤੇ ਪੂਰੀ ਪਰਿਕਰਮਾ ਦੇ ਵਿੱਚ ਸੰਗਤਾਂ ਵੱਲੋਂ ਸੁੰਦਰ ਦੀਪਮਾਲਾ ਕੀਤੀ ਗਈ ਹੈ ਹਜ਼ਾਰਾਂ ਦੀ ਗਿਣਤੀ ਚ ਦੇਸੀ ਘਿਓ ਦੇ ਦੀਵੇ ਜਗਾਈ ਗਏ ਜਿਸ ਵਿੱਚ ਸਰੋਵਰ ਚ ਪਾਣੀ ਉੱਤੇ ਚਮਕਦੀ ਰੋਸ਼ਨੀ ਦਾ ਮਨਮੋਹਕ ਪ੍ਰਤੀਬੰ ਬਣਿਆ ਇਹ ਮੰਜ਼ਰ ਇਸ ਕਦਰ ਰੋਹਾਨੀ ਸੀ ਕਿ ਹਰ ਕੋਈ ਸ਼ਾਂਤੀ ਅਤੇ ਆਤਮਿਕ ਅਦਭੁਦੀ ਚ ਡੁੱਬਿਆ ਰਹਿ ਗਿਆ ਸਵੇਰ ਵੇਲੇ ਤੋਂ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੀ ਹੈ ਸ਼ਰਧਾਲੂਆਂ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੂਰਬ ਦਾ ਮਾਹੌਲ ਇੱਥੇ ਸਿਰਫ ਤਿਹਾਰ ਨਹੀਂ ਸਗੋ ਆਤਮਾ ਨੂੰ ਪਵਿੱਤਰ ਕਰਨ ਵਾਲਾ ਅਨੁਭਵ ਹੈ ਕਈ ਸੰਗਤਾਂ ਨੇ ਕਿਹਾ ਕਿ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ 'ਚ ਅਜਿਹਾ ਪ੍ਰਕਾਸ਼ ਭਾਵਨਾ ਸਿਮਰਨ ਅਤੇ ਭਾਈਚਾਰੇ ਦਾ ਸਮਾਗਮ ਇਕੱਠਾ ਨਹੀਂ ਦੇਖਣ ਨੂੰ ਮਿਲਦਾ ਮੈਂ ਖਾਲਗਤ ਬੰਮੇ ਤੋਂ ਆਇਆ ਜੀ ਅ ਅੱਜ ਤੁਹਾਨੂੰ ਤੁਹਾਨੂੰ ਸ਼੍ਰੀ ਗੁਰੂ ਸਾਹਿਬ ਦਾ ਪ੍ਰਕਾਸ਼ਪੁਰਬ ਹੈ ਦੀਸ ਮਾਲਾ ਹੋ ਰਹੀ ਹੈ ਤੁਸੀਂ ਦੀਵੇ 'ਚ ਪਾ ਰਹੇ ਸੀ ਕਿ ਉਹਦੇ ਦੇਸੀ ਕਿ ਉਹਦੇ ਕੀ ਲੱਗਦਾ ਕਿ ਜਿੱਥੇ ਦੀਵੇ 'ਚ ਲਾ ਕੇ ਚੰਨਣ ਕੀਤਾ ਜਾਂਦਾ ਉੱਥੇ ਆਪਣੇ ਮਨ ਦਾ ਚੰਨਣ ਪਹੁੰਚਦਾ ਬਿਲਕੁਲ ਜ਼ਰੂਰੀ ਹੈ ਜੇ ਦੀਵਾ ਬਲੇ ਅੰਧੇਰਾ ਜਾਏ ਵੇਦ ਬਾਟ ਮਤ ਮਤ ਪਾਪਾ ਹਏ ਇਹ ਗੁਰਬਾਣੀ ਦਾ ਹੀ ਬਚਨ ਹੈ ਇਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਕੱਲ ਤਾਰਨ ਗੁਰੂ ਨਾਨਕ ਆਇਆ ਉਹਨਾਂ ਨੇ ਜਗਤ ਜਾ ਕੇ ਗਿਆਨ ਦਾ ਪ੍ਰਕਾਸ਼ ਕੀਤਾ ਹੈ ਅੱਜ ਉਹੀ ਪ੍ਰਕਾਸ਼ ਦੀਵਮਾਲਾ ਦੇ ਰੂਪ ਦੇ ਵਿੱਚ ਸੰਗਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਦੀਵੇ ਬਾਲ ਕੇ ਮਨਾ ਰਹੀਆਂ ਹਨ ਆਪਣੀਆਂ ਜਥਾ ਸ਼ਰਪੇ ਹੋ ਬਟਾ ਮਹਾ ਹਾਜ਼ਰੀਆਂ ਹਨ ਸ਼ਰਧਾਂ ਦੇ ਫੁੱਲ ਭੇਟ ਕਰੀ ਹਨ ਇਸ ਸਮੂਹ ਸਮਾਗਮ ਦੇ ਉੱਤੇ ਸਮੂਹ ਸੰਗਤਾਂ ਨੂੰ ਸਾਈ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ 552 ਪਕਾਸ਼ ਉੱਤੇ ਲੱਖ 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 ਵਧਾਈ ਹੋਵੇ ਜੀ ਵਾਹਿਗੁਰੂ ਜੀ ਦਾ ਖਾਲਸਾ ਹਾਂ ਬੰਦਾ ਤੁਸੀਂ ਇੰਨੇ ਦੂਰੋਂ ਆਏ ਹੋ ਆਤਿਸ਼ ਭਾਜੀ ਜੀ ਕੀ ਮੇ ਦਾ ਮਨਮੋਹਕ ਨਜ਼ਾਰਾ ਬਹੁਤ ਹੀ ਅਲੋਕਿਕ ਨਜ਼ਾਰਾ ਹੈ ਜਿਹੜਾ ਜਿਹੜਾ ਇਸੇ ਅੱਗੇ ਵੇਖਦਾ ਹੈ ਨਾ ਦੇਖਾ ਹੀ ਪ੍ਰਮਾਣ ਵਾਲੀ ਗੱਲ ਹੈ ਕੈਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ ਇਹ ਤੇ ਅੱਗੇ ਦੇਖਿਆ ਜਾ ਸਕਦਾ ਹੈ ਕਿ ਸੰਗਤਾਂ ਕਿੰਨਾ ਉਤਸ਼ਾਹ ਨਾਲ ਮਨਾ ਰਹੀਆਂ ਹਨ ਸੇਵਾਵਾਂ ਕਰ ਰਹੀਆਂ ਹਨ ਦੀਵੇ ਬਾਲ ਰਹੀਆਂ ਹਨ ਦੀਵੇ ਦੇ ਵਿੱਚ ਤੇਲ ਪਾ ਰਹੀਆਂ ਹਨ ਆਪਣੇ ਹੱਥੀ ਸੇਵਾ ਕਰ ਰਹੀਆਂ ਹਨ ਇਹ ਵੇਖਣ ਵਾਲੀ ਸੇਵਾਵਾਂ ਹਨ ਔਰ ਇਹ ਵਿਲਖਣ ਹੈ ਉਹ ਜੇ ਇੱਥੇ ਆ ਕੇ ਹੀ ਇਸ ਚੀਜ਼ ਦਾ ਆਨੰਦ ਮਾਣਿਆ ਜਾ ਸਕਦਾ ਠੀਕ ਹੈ ਘਰ ਬੈ ਕੇ ਵੀ ਸੰਗਤਾਂ ਟੀਵੀ ਤੇ ਵੇਖ ਲੈਂਦੀਆਂ ਹਨ ਪਰ ਜੋ ਇੱਥੇ ਆ ਕੇ ਆਪ ਆਪਣੀ ਹੱਥੀ ਸੇਵਾ ਕਰਕੇ ਉਹ ਆਨੰਦ ਮਿਲਦਾ ਹੈ ਉਹ ਇੱਕੋ ਲਿਖਣੀ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਭੋਗਪੁਰ ਤੋਂ ਅੱਜ ਦੇ ਦਿਹਾੜੇ ਤੇ ਜਿਵੇਂ ਕਰ ਆਪਣਾ ਸਾਰਿਆਂ ਨੂੰ ਪਤਾ ਆਪ ਨਰਾਇਣ ਖਲਾ ਧਾਰ ਜਗ ਮੈਂ ਪਰਵਰਿਓ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਤਾਂ ਤਾਂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਜੋ ਪੂਰੇ ਵਰਲਡ ਦੀਆਂ ਨਾਮ ਗੁਰਨਾਨਕ ਨਾਮ ਲੈਵਾ ਸਿੱਖ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਹਰਿਮੰਦਰ ਸਾਹਿਬ ਵਿਖੇ ਵੀ ਬਹੁਤ ਸੁੰਦਰ ਦੀਪਮਾਲਾ ਕੀਤੀ ਗਈ ਹੈ ਹਿਆਰਾਂ ਦੇ ਹਿਸਾਬ ਨਾਲ ਸੰਗਤਾਂ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਗੁਰੂ ਮਹਾਰਾਜ ਦੀਆਂ ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ ਥੋੜੇ ਸਮੇਂ ਬਾਅਦ ਹੀ ਬਹੁਤ ਅਲੋਕਿਕ ਆਤਿਸ਼ਬਾਜੀ ਹੋਏਗੀ ਸੋ ਸਰਬੱਤ ਸੰਗਤਾਂ ਨੂੰ ਇਸ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ ਦਾਸ ਦਾ ਨਾਮ ਕਰਨੈਲ ਸਿੰਘ ਹੈ ਗੁਰੂ ਰਾਮਦਾਸ ਜੀ ਦੇ ਸਿਰ ਤੇ ਹੱਥ ਰੱਖ ਕੇ ਰੋਜ਼ ਮੈਨੂੰ ਦਰਸ਼ਨਾਂ ਲੈ ਆਂਦੇ ਹਾਂ ਪਰ ਅੱਜ ਦਾ ਮਹਾਨ ਦਿਹਾੜਾ ਜਾਣਦੇ ਮੈਂ ਇੱਥੇ ਤੋਹ ਪਹੁੰਚਿਆ ਹਾਂ ਕਿ ਅੱਜ ਸਿੱਖਾਂ ਦੇ ਪਹਿਲੇ ਗੁਰੂ ਧੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ ਨਨਕਾਣਾ ਸਾਹਿਬ ਵਿਖੇ ਤੋ ਹਰਮੰਦਰ ਸਾਹਿਬ ਦੀ ਇੱਕ ਰਵਾਇਤ ਹੈ ਗੁਰੂ ਰਾਮਦਾਸ ਦੇ ਘਰ ਜੋ ਹੈ ਹਰ ਗੁਰੂ ਸਾਹਿਬ ਦਾ ਗੁਰਪੋ ਜੋ ਵੀ ਆਂਦਾ ਉਸ ਨੂੰ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ ਤੇ ਜੋ ਆਪ ਤੁਸੀਂ ਉਹ মিডিਆ ਵਾਲੇ ਤੁਹਾਡੇ ਤੇ ਬੜੀ ਰੱਬ ਦੀ ਕਿਰਪਾ ਹੈ ਤੁਸੀਂ ਸੰਗਤਾਂ ਨੂੰ ਘਰ ਬੈਠੇ ਸਾਰਾ ਨਜ਼ਾਰਾ ਜੋ ਹੈ ਦਿਖਾ ਦਿੰਦੇ ਹੋ ਇਸ ਵੇਲੇ ਦੀਵਾਲੀ ਹੋ ਚੁੱਕੀ ਹੈ ਬੜੀਆਂ ਰੰਗ ਬਿਰੰਗੀਆਂ ਸਜਾਵਟਾਂ ਨਾਲ ਸਜਾਇਆ ਗਿਆ ਹੈ ਉਸ ਤੋਂ ਬਾਅਦ ਜੀ ਬੜੇ ਸੋਹਣੇ ਢੰਗ ਨਾਲ ਚਲਾਈ ਗਈ ਹੈ ਪੋਲੂਸ਼ਨ ਦਾ ਖਾਸ ਖਿਆਲ ਰੱਖਿਆ ਗਿਆ ਹੈ ਸੰਗਤਾਂ ਇਤਨੇ ਹਨ ਕਿ ਕੋਈ ਲਫ਼ਜ਼ ਨਹੀਂ ਹੈ ਜਿਹੜੇ ਤੁਹਾਨੂੰ ਬਿਆਨ ਕਰ ਸਕੀਏ ਪਰ ਇਹਦੇ ਨਾਲ ਨਾਲ ਮੈਂ ਅੱਜ ਅੱਜ ਪ੍ਰਣ ਕਰਉ ਗੁਰਪੁਵਾਂ ਦੇਨ ਕੇ ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜੂ ਕਿ ਆਇਆ ਕਰੀਏ ਤਾਂ ਜੋ ਸਾਡੀ ਆਉਣ ਵਾਲੀ ਪੁੜੀ ਨੂੰ ਉਹ ਆਰਵਾਣੀ ਪੀੜੀ ਨੂੰ ਗੁਰੂ ਘਰ ਦੇ ਨਿਯਮ ਅਤੇ ਪਤਾ ਲੱਗਣਾ ਚਾਹੀਦਾ ਹੈ ਗੁਰੂ ਘਰ ਲੰਗਰ ਕੀ ਹੁੰਦਾ ਹੈ ਜਿਹੜਾ ਕਿ ਲੰਗਰ ਗੁਰੂ ਨਾਨਕ ਸਾਹਿਬ ਨੇ ਚਲਾਇਆ ਹੈ ਅੱਜ ਨਵੇਂ ਬੱਚਿਆਂ ਨੂੰ ਪਤਾ ਹੀ ਨਹੀਂ ਗਾ ਲੰਗਰ ਕੀ ਹੈ ਸ਼ਬੀਲ ਕੀ ਹੈ ਅੱਜ ਅੱਗੇ ਅੰਦਰ ਕਿਸ ਤਰ੍ਹਾਂ ਦੀ ਸਜਾਵਟ ਹੀ ਆਪ ਜੀ ਬਾਜੀ ਤੁਸੀਂ ਦੇਖੀ ਆ ਕਿੰਨਾ ਕੁ ਆਨੰਦ ਆਇਆ ਅੱਜ ਜੀ ਆਨੰਦ ਕਹਿਣ ਤੋਂ ਬਾਹਰ ਹੈ ਇਤਨੇ ਵਧੀਆ ਮੈਂ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕੀਤੀ ਅਸਵਾਈ ਢੰਗ ਨਾਲ ਚਲਾਇ ਗਈ ਹੈ ਬੜੇ ਸੋਹਣੇ ਢੰਗ ਨਾਲ ਚਲਾਇ ਗਈ ਹੈ ਜਿੰਨਾ ਪੋਲੂਸ਼ਨ ਨਹੀਂ ਹੋਇਆ ਪਲੋਚਰ ਕ੍ਰੀਏਟ ਨਹੀਂ ਹੁੰਦਾ ਚਾਹੀਦਾ ਇਹਦੇ ਬਾਰੇ ਅੱਜ ਕੱਲ ਡਿਮਾਂਡ ਸਾਰੇ ਕਰਦੇ ਹਨ ਪਰ ਐਸੇ ਢੰਗ ਨਾਲ ਚਲਾਇਆ ਗਿਆ ਸਜਾਵਟ ਇੰਨੀ ਕਿ ਵਧੀਆ ਹੈ ਕੋਈ ਲਫ਼ਜ਼ ਨਹੀਂ ਹਨ ਜਿਨ੍ਹਾਂ ਲਫ਼ਜ਼ਾਂ ਨਾਲ ਉਹਦਾ ਵਰਣਨ ਕੀਤਾ ਜਾ ਕੇ ਤੇ ਸੰਗਤਾਂ ਵੀ ਨਹੀਂ ਪਹੁੰਚੀਆਂ ਹਨ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ ਸਾਰੇ ਇੱਥੇ ਆ ਕੇ ਆਪਣੇ ਝੋਲੀਆਂ ਭਰ ਰਹੇ ਹਨ ਤੋਂ ਗੁਰੂ ਰਾਮਦਾਸ ਦੇ ਘਰ ਤੋਂ ਅਸੀਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਪਹਿਲਾਂ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੈਨੇਜਰ ਮੁੱਖ ਮੈਨੇਜਰ ਭਵਨ ਸਿੰਘ ਜੀ ਵੱਲੋਂ ਸਮੁੱਚੀਆਂ ਨਾਨਕ ਨਾਮ ਲੈਵਾਂ ਦੁਨੀਆ ਭਰ ਚੋਂ ਵਸਦੀਆਂ ਸਿੱਖ ਸੰਗਤਾਂ ਨੂੰ ਪਹਿਲੀ ਪਾਸ਼ਾਈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੁਣ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ ਪਹਿਲੀ ਪਾਸ਼ਾਹੀ ਸ਼੍ਰੀ ਗੁਰਨਾਮ ਸਿੰਘ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸ਼੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਏ ਗਏ ਮੰਜੀ ਸਾਹਿਬ ਦਵਾਨ ਹਾਲ ਵਿਖੇ ਉਸ ਦੇ ਨਾਲ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਬਾਬਾ ਟਾਲੇਰਾਏ ਸਾਹਿਬ ਵਿਖੇ ਸੁੰਦਰ ਜਲੌਸ ਜਾਇਗੇ। ਸ਼ਾਮ ਨੂੰ ਰਹਿਰਾ ਸਾਹਿਬ ਜੀ ਦੇ ਪਾਰਟ ਦੇ ਭੋਗ ਤੋਂ ਉਪਰੰਤ ਜਿਹੜੀ ਸੁੰਦਰ ਦੀਪਮਾਲਾ ਦੇਸੀ ਗੋਦੇ ਦੀਵੇ ਵੱਲੇ ਗਏ ਆ ਔਰ ਆਤਿਸ਼ਬਾਜੀ ਦਾ ਚਲਾਈ ਗਈ ਆ ਜਿਸ ਦਾ ਦੁਨੀਆ ਭਰ ਚੋਂ ਪੁੱਜੀਆਂ ਸੰਗਤਾਂ ਵੱਲੋਂ ਆਪਣੇ ਪਰਿਵਾਰਾਂ ਸਮੇਤ ਨਤਮਸਤਕ ਹੁੰਦੇ ਆ ਲੋਕ ਆਤਿਸ਼ਬਾਜੀ ਦਾ ਆਨੰਦ ਮਾਣੇ ਆ